ਹਰ ਦਾਸਨ ਕੈ ਵਸ ਹੈ, ਜੋ ਜੰਤੀ ਕੈ ਵਸ ਜੰਤ। ਹੁਣ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅਸੀਂ ਇਹ ਬਹੁਤ ਵਾਰ ਪੜ੍ਹਿਆ ਹੈ ਕਿ ਪ੍ਰਭੂ ਦਾ ਸੇਵਕ ਜਿਹੜਾ ਉਹ ਪ੍ਰਭੂ ਦੇ ਅਧੀਨ ਹੁੰਦਾ ਹੈ, ਜਿਵੇਂ ਪ੍ਰਭੂ ਚਾਹੁੰਦਾ ਹੈ ਉਵੇਂ ਸੇਵਕ ਕਰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 652ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ 'ਚ ਗੁਰੂ ਰਾਮਦਾਸ ਸਾਹਿਬ ਕਹਿ ਰਹੇ ਨੇ ਕਿ ਹਰ ਦਾਸਨ ਕੈ ਵਸ ਹੈ, ਕਿ ਉਹ ਪ੍ਰਮਾਤਮਾ ਸੇਵਕਾਂ ਦੇ ਅਧੀਨ ਹੈ। ਇਸ ਵੀਡੀਓ ਦੇ ਵਿੱਚ ਵਿਸਥਾਰ ਦੇ ਵਿੱਚ ਇਸ ਵਰਤਾਰੇ ਨੂੰ ਸਮਝਾਂਗੇ ਤੇ ਉਮੀਦ ਕਰਦੇ ਹਾਂ ਕਿ ਇਹ ਸਮਝ, ਇਹ ਸਿੱਖਿਆ ਤੁਹਾਡੇ ਤੇ ਵੀ ਇੱਦਾਂ ਦੀ ਛਾਪ ਛੱਡੇਗੀ ਕਿ ਜਿਵੇਂ ਅਸੀਂ ਸੋਚੀਏ ਕਿ ਅੱਖਾਂ ਖੁੱਲ੍ਹ ਗਈਆਂ ਹੋਵਣ, ਕਿ ਕਿਤੇ ਨਾ ਕਿਤੇ ਹਨੇਰੇ 'ਚ ਫਿਰਦੇ ਸੀ ਪਰ ਇਸ ਸਿੱਖਿਆ ਦੇ ਨਾਲ ਸਾਡੀਆਂ ਅੱਖਾਂ ਖੁੱਲ੍ਹ ਗਈਆਂ। ਇੱਦਾਂ ਦੀ ਸਮਝ ਹੈ, ਇੱਦਾਂ ਦੀ ਸਿੱਖਿਆ ਹੈ ਇਸ ਪੰਕਤੀ ਦੇ ਵਿੱਚ। ਆਓ ਸ਼ੁਰੂ ਕਰੀਏ।
Religion Outlook.
ਪੌੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ, ਹਰ ਨਾਮ ਧਿਆਈ ਹਰ ਉਚਰਾਂ, ਹਰ ਲਾਹਾ ਲੈਣੀ। ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹੋਏ ਗੁਰੂ ਸਾਹਿਬ ਕਹਿੰਦੇ, ਹੇ ਹਰੀ ਆਪਣੀ ਮਿਹਰ ਕਰ, ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ, ਕਿ ਮੈਂ ਤੇਰੀ ਬਾਣੀ ਉਚਾਰਾਂ, ਤੇਰਾ ਜਸ ਗਾਵਾਂ, ਤੇਰੇ ਗੁਣ ਗਾਵਾਂ। ਹਰ ਨਾਮ ਧਿਆਈ, ਤੇਰਾ ਨਾਮ ਸਿਮਰਾਂ, ਹਰੀ ਨਾਮ ਦਾ ਉਚਾਰਨ ਕਰਾਂ ਤੇ ਇਹ ਲਾਭ ਖੱਟਾਂ। ਲਾਭ ਵੀ ਇਹੀ ਖੱਟਣਾ ਹੈ ਕਿ ਤੇਰਾ ਨਾਮ ਸਿਮਰਦਾ ਰਹਾਂ। ਸੋ ਪ੍ਰਮਾਤਮਾ ਅੱਗੇ ਅਰਦਾਸ ਵੀ ਕਰੀਏ ਤੇ ਉਹਦੇ ਨਾਮ ਦੀ ਦਾਤ ਹੀ ਮੰਗੀਏ, ਦੁਨਿਆਵੀ ਵਸਤਾਂ ਨਾ ਮੰਗੀਏ, ਤਰੱਕੀਆਂ ਤੇ ਸਿਹਤਯਾਬੀਆਂ ਨਾ ਮੰਗੀਏ, ਕਿਉਂਕਿ ਇਹ ਚੀਜ਼ਾਂ ਜਦ ਅਸੀਂ ਪ੍ਰਮਾਤਮਾ ਤੋਂ ਮੰਗਦੇ ਹਾਂ ਤਾਂ ਸਾਡਾ ਹੋਸ਼ਾਪਣ ਝਲਕਦਾ ਹੈ, ਸਾਡਾ ਸਵਾਰਥੀ ਸੁਭਾਅ ਝਲਕਦਾ ਹੈ, ਸਾਡੇ ਅੰਦਰ ਵਸਿਆ ਹੋਇਆ ਮਾਇਕ ਮੋਹ ਝਲਕਦਾ ਹੈ। ਸੋ ਪ੍ਰਭੂ ਅੱਗੇ ਅਰਦਾਸ ਕਰੀਏ ਤਾਂ ਇਹੀ ਦਾਤ ਮੰਗੀਏ ਕਿ ਅਸੀਂ ਤੇਰਾ ਨਾਮ ਸਿਮਰਦੇ ਰਹੀਏ, ਤੇਰੇ ਗੁਣ ਗਾਉਂਦੇ ਰਹੀਏ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾਂ ਨੈਣੀ। ਗੁਰੂ ਸਾਹਿਬ ਕਹਿੰਦੇ, ਮੈਂ ਉਹਨਾਂ ਤੋਂ ਕੁਰਬਾਨ ਹਾਂ ਜੋ ਦਿਨ ਰਾਤ ਹਰੀ ਨਾਮ ਜਪਦੇ ਹਨ। ਗੁਰੂ ਸਾਹਿਬ ਇੱਛਾ ਜਤਾਉਂਦੇ ਨੇ ਕਿ ਉਹਨਾਂ ਨੂੰ ਮੈਂ ਅੱਖੀਂ ਵੇਖਾਂ ਜੋ ਪਿਆਰੇ ਸਤਿਗੁਰੂ ਦੀ ਸੇਵਾ ਕਰਦੇ ਹਨ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਮੈਂ ਆਪਣੇ ਸਤਿਗੁਰੂ ਤੋਂ ਸਦਕੇ ਹਾਂ ਜਿਸ ਨੇ ਮੈਨੂੰ ਪਿਆਰਾ ਸੱਜਣ ਪ੍ਰਭੂ ਸਾਥੀ ਮਿਲਾ ਦਿੱਤਾ ਹੈ। ਸ਼ਲੋਕ ਮਹਿਲਾ ਚੌਥਾ। ਹਰ ਦਾਸਨ ਸਿਉ ਪ੍ਰੀਤ ਹੈ, ਹਰ ਦਾਸਨ ਕੋ ਮਿੱਤ, ਹਰ ਦਾਸਨ ਕੈ ਵਸ ਹੈ, ਜਿਉ ਜੰਤੀ ਕੈ ਵਸ ਜੰਤ। ਹਰ ਦਾਸਨ ਸਿਉ ਪ੍ਰੀਤ ਹੈ, ਪ੍ਰਭੂ ਦੀ ਆਪਣੇ ਸੇਵਕਾਂ ਦੇ ਨਾਲ ਪ੍ਰੀਤ ਹੁੰਦੀ ਹੈ। ਹਰ ਦਾਸਨ ਕੋ ਮਿੱਤ, ਪ੍ਰਭੂ ਆਪਣੇ ਸੇਵਕਾਂ ਦਾ ਮਿੱਤਰ ਹੈ। ਹੁਣ ਪਹਿਲੀ ਗੱਲ ਤੇ ਅਸੀਂ ਇੱਥੋਂ ਹੀ ਸਿੱਖ ਲਈਏ ਕਿ ਜਿੱਥੇ ਪ੍ਰੇਮ ਹੋਵੇ, ਪ੍ਰੀਤ ਹੋਵੇ, ਮਿੱਤਰਤਾ ਹੋਵੇ, ਉੱਥੇ ਅਧੀਨਗੀ ਨਹੀਂ ਹੁੰਦੀ। ਜੇਕਰ ਅਸੀਂ ਵਾਕਈ ਕਿਸੇ ਨੂੰ ਪ੍ਰੇਮ ਕਰਦੇ ਹਾਂ ਤਾਂ ਅਸੀਂ ਇਹ ਨਹੀਂ ਚਾਹੁੰਦੇ ਕਿ ਉਹ ਇਨਸਾਨ ਸਾਡੇ ਅਧੀਨ ਹੋਵੇ। ਹਾਂ, ਜਦੋਂ ਅਸੀਂ ਕਿਸੇ ਨੂੰ ਪ੍ਰੇਮ ਕਰਦੇ ਹਾਂ ਤਾਂ ਖੁਦ ਨੂੰ ਇੰਨਾ ਨੀਵਾਂ ਜ਼ਰੂਰ ਕਰ ਲੈਂਦੇ ਹਾਂ ਕਿ ਅਸੀਂ ਬੇਸ਼ੱਕ ਉਹਦੇ ਅਧੀਨ ਹੋ ਜਾਈਏ ਜਿਹਨੂੰ ਅਸੀਂ ਪਿਆਰ ਕਰਦੇ ਹਾਂ। ਸੋ ਜਿਹੜਾ ਕਿਸੇ ਨੂੰ ਪਿਆਰ ਕਰਦਾ ਉਹਦੇ ਅੰਦਰ ਇਹ ਲਾਲਸਾ ਨਹੀਂ ਹੁੰਦੀ ਕਿ ਜਿਹਨੂੰ ਉਹ ਪਿਆਰ ਕਰਦਾ ਉਹ ਉਹਦੇ ਅਧੀਨ ਹੋ ਜੇ। ਉਹਦੇ ਅੰਦਰ ਇਹ ਇੱਛਾ ਜ਼ਰੂਰ ਹੁੰਦੀ ਹੈ ਕਿ ਉਹ ਖੁਦ ਆਪਦੇ ਪਿਆਰੇ ਦੇ ਅਧੀਨ ਹੋ ਜਾਵੇ। ਸੋ ਹਰ ਦਾਸਨ ਸਿਉ ਪ੍ਰੀਤ ਹੈ। ਹੁਣ ਪ੍ਰਮਾਤਮਾ ਦੀ ਜਦੋਂ ਆਪਣੇ ਸੇਵਕਾਂ ਦੇ ਨਾਲ ਪ੍ਰੀਤ ਹੈ, ਪ੍ਰਮਾਤਮਾ ਆਪਣੇ ਸੇਵਕਾਂ ਨੂੰ ਪ੍ਰੇਮ ਕਰਦਾ ਹੈ, ਤਾਂ ਪ੍ਰਮਾਤਮਾ ਦੇ ਅੰਦਰ ਇਹ ਇੱਛਾ ਜ਼ਰੂਰ ਹੋ ਸਕਦੀ ਹੈ ਕਿ ਉਹ ਖੁਦ ਸੇਵਕਾਂ ਦੇ ਅਧੀਨ ਹੋ ਜਾਵੇ। ਉਹਦੇ ਅੰਦਰ ਇਹ ਇੱਛਾ ਨਹੀਂ ਹੋ ਸਕਦੀ ਕਿ ਸੇਵਕ ਉਹਦੇ ਅਧੀਨ ਹੋਵਣ, ਕਿਉਂਕਿ ਪ੍ਰਮਾਤਮਾ ਸੇਵਕਾਂ ਨੂੰ ਪ੍ਰੇਮ ਕਰਦਾ ਹੈ। ਇਹੀ ਗੱਲ ਅਗਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਦਰਸਾਈ ਹੈ ਕਿ ਹਰ ਦਾਸਨ ਕੈ ਵਸ ਹੈ, ਕਿ ਉਹ ਪ੍ਰਮਾਤਮਾ ਸੇਵਕਾਂ ਦੇ ਅਧੀਨ ਹੈ, ਬਿਲਕੁਲ ਉਵੇਂ ਜਿਵੇਂ ਇੱਕ ਵਾਜਾ ਵਜੰਤਰੀ ਦੇ ਅਧੀਨ ਹੁੰਦਾ ਹੈ। ਜਿਉ ਜੰਤੀ ਕੈ ਵਸ ਜੰਤ। ਹੁਣ ਵਾਜੇ ਨੂੰ ਵਜਾਉਣ ਵਾਲਾ ਜਿਵੇਂ ਵਜਾਉਣਾ ਚਾਹਵੇ ਉਹ ਵਾਜਾ ਉਵੇਂ ਹੀ ਵੱਜੇਗਾ। ਵਾਜੇ ਨੇ ਵਜੰਤਰੀ ਦੀ ਅਧੀਨਗੀ ਕਬੂਲੀ ਹੋਈ ਹੈ।
ਸੋ ਹੁਣ ਜਿੱਥੇ ਪ੍ਰਮਾਤਮਾ ਤੇ ਉਹਦੇ ਸੇਵਕਾਂ ਦੀ ਗੱਲ ਆ ਗਈ, ਇਸ ਰਿਸ਼ਤੇ ਦੇ ਵਿੱਚ ਪ੍ਰਮਾਤਮਾ ਸੇਵਕਾਂ ਨੂੰ ਪ੍ਰੇਮ ਕਰਦਾ ਹੈ, ਇਸ ਕਰਕੇ ਪ੍ਰਮਾਤਮਾ ਨੇ ਸੇਵਕਾਂ ਦੀ ਅਧੀਨਗੀ ਕਬੂਲੀ ਹੋਈ ਹੈ। ਸੇਵਕ ਜਿਵੇਂ ਚਾਹਣ ਪ੍ਰਮਾਤਮਾ ਉਵੇਂ ਹੀ ਕਰੇਗਾ। ਹੁਣ ਇੱਥੇ ਕੋਈ ਬੰਦਾ ਸੋਚ ਸਕਦਾ ਕਿ ਜੇ ਇੱਦਾਂ ਦੀ ਗੱਲ ਹੋ ਗਈ ਤਾਂ ਸੇਵਕ ਤਾਂ ਫਿਰ ਬਹੁਤ ਪਾਵਰਫੁਲ ਹੋ ਗਿਆ, ਉਹ ਤੇ ਰੱਬ ਨੂੰ, ਪ੍ਰਮਾਤਮਾ ਨੂੰ ਆਪਣੇ ਇਸ਼ਾਰਿਆਂ ਤੇ ਨਚਾਉਣ ਲੱਗ ਜਾਏਗਾ। ਪਰ ਹੁਣ ਇੱਥੇ ਇਹ ਜ਼ਰੂਰ ਚੇਤੇ ਰੱਖਿਓ ਕਿ ਜਿਸ ਪਲ ਸੇਵਕ ਦੇ ਮਨ ਵਿੱਚ ਇਹ ਖਿਆਲ ਆ ਗਿਆ ਕਿ ਹੁਣ ਤੇ ਪ੍ਰਮਾਤਮਾ ਮੇਰੇ ਅਧੀਨ ਹੈ, ਮੈਂ ਉਹਨੂੰ ਜਿਵੇਂ ਚਾਹਾਂ ਆਪਣੇ ਇਸ਼ਾਰਿਆਂ ਤੇ ਨਚਾ ਸਕਦਾ, ਉਸੇ ਪਲ ਉਹ ਆਪਣੀ ਸੇਵਕ ਦੀ ਪਦਵੀ ਖੋ ਦਿੰਦਾ ਤੇ ਪ੍ਰਮਾਤਮਾ ਦਾ ਪ੍ਰੇਮ ਉਹਦੇ ਨਾਲ ਟੁੱਟ ਜਾਂਦਾ। ਉਹ ਪ੍ਰਭੂ ਦਾ ਸੇਵਕ ਉਦੋਂ ਤੱਕ ਹੀ ਹੈ ਜਦੋਂ ਤੱਕ ਕਿ ਸੈਲਫਲੈਸ ਹੈ, ਬਿਲਕੁਲ ਕੋਈ ਖੁਦਗਰਜ਼ੀ, ਕੋਈ ਹੰਕਾਰ, ਕੋਈ ਮੈਂ ਉਹਦੇ ਅੰਦਰ ਹੈ ਨਹੀਂ। ਸਭਨਾਂ ਨੂੰ ਉਹ ਪ੍ਰੇਮ ਕਰਦਾ, ਸਭਨਾਂ ਨੂੰ ਇੱਕ ਨਜ਼ਰ ਦੇ ਨਾਲ ਵੇਖਦਾ, ਜਦ ਤੱਕ ਉਹ ਪ੍ਰਭੂ ਨੂੰ ਪ੍ਰੇਮ ਕਰਦਾ ਹੈ। ਹੁਣ ਤੱਕ ਆਪਾਂ ਇਹ ਤੇ ਗੱਲ ਬੜੀ ਕਰ ਲਈ ਕਿ ਪ੍ਰਮਾਤਮਾ ਆਪਣੇ ਸੇਵਕਾਂ ਨੂੰ ਪ੍ਰੇਮ ਕਰਦਾ ਹੈ, ਇਸ ਕਰਕੇ ਪ੍ਰਮਾਤਮਾ ਨੇ ਸੇਵਕਾਂ ਦੀ ਅਧੀਨਗੀ ਕਬੂਲੀ ਹੈ। ਪਰ ਸੇਵਕ ਵੀ ਤੇ ਪ੍ਰਮਾਤਮਾ ਨੂੰ ਪ੍ਰੇਮ ਕਰਦਾ ਹੈ, ਸੋ ਸੇਵਕ ਨੇ ਪ੍ਰਮਾਤਮਾ ਦੀ ਅਧੀਨਗੀ ਕਬੂਲੀ ਹੋਈ ਹੈ। ਸਿੱਟਾ ਕੀ ਨਿਕਲਦਾ ਹੈ ਕਿ ਦੋਨੋਂ ਹੀ ਬਰਾਬਰ ਨੇ, ਦੋਨਾਂ ਦੇ ਵਿੱਚ ਪ੍ਰੇਮ ਦਾ ਰਿਸ਼ਤਾ ਉਦੋਂ ਤੱਕ ਹੈ ਜਦੋਂ ਤੱਕ ਇੱਕ ਦੂਸਰੇ ਦਾ ਫਾਇਦਾ ਚੱਕਣ ਦੀ ਗੱਲ ਨਹੀਂ ਸੋਚ ਰਿਹਾ। ਜਿਸ ਪਲ ਇੱਕ ਦੇ ਮਨ ਵਿੱਚ, ਜੋ ਕਿ ਸੇਵਕ ਹੀ ਹੋਏਗਾ, ਕਿਉਂਕਿ ਪ੍ਰਮਾਤਮਾ ਦੇ ਮਨ 'ਚ ਤੇ ਕਦੇ ਇਹ ਗੱਲ ਆ ਹੀ ਨਹੀਂ ਸਕਦੀ ਕਿ ਉਹ ਸੇਵਕ ਦਾ ਫਾਇਦਾ ਚੁੱਕੇ। ਜਿਸ ਪਲ ਸੇਵਕ ਦੇ ਮਨ ਵਿੱਚ ਇਹ ਖਿਆਲ ਪੈਦਾ ਹੋਣ ਲੱਗ ਗਏ ਕਿ ਉਹ ਪ੍ਰਮਾਤਮਾ ਦੀ ਅਧੀਨਗੀ ਦਾ ਫਾਇਦਾ ਚੁੱਕ ਲਵੇ, ਉਸੇ ਪਲ ਹੀ ਉਹ ਸੇਵਕ ਦੀ ਪਦਵੀ ਖੋ ਦਿੰਦਾ ਹੈ। ਪ੍ਰਮਾਤਮਾ ਦਾ ਉਹਦੇ ਨਾਲੋਂ ਪ੍ਰੇਮ ਟੁੱਟ ਜਾਂਦਾ ਹੈ ਤੇ ਪ੍ਰਮਾਤਮਾ ਉਹਦੇ ਅਧੀਨ ਨਹੀਂ ਰਹਿੰਦਾ। ਜਦ ਤੱਕ ਉਹ ਸੱਚਾ ਸੇਵਕ ਹੈ, ਪ੍ਰਭੂ ਉਹਦੇ ਅਧੀਨ ਹੈ। ਹਰ ਕੇ ਦਾਸ ਹਰ ਧਿਆਈਂਦੇ, ਕਰ ਪ੍ਰੀਤਮ ਸਿਉ ਨੇਹ। ਕਿਰਪਾ ਕਰ ਕੈ ਸੁਨੋ ਪ੍ਰਭ, ਸਭ ਜਗ ਮਹਿ ਵਰਸੈ ਮੇਹ। ਪ੍ਰਭੂ ਦੇ ਸੇਵਕ ਆਪਣੇ ਪ੍ਰੀਤਮ ਪ੍ਰਭੂ ਦੇ ਨਾਲ ਪ੍ਰੇਮ ਜੋੜ ਕੇ ਪ੍ਰਭੂ ਨੂੰ ਸਿਮਰਦੇ ਹਨ ਤੇ ਬੇਨਤੀ ਕਰਦੇ ਨੇ ਕਿ ਹੇ ਪ੍ਰਭੂ, ਮਿਹਰ ਕਰਕੇ ਸੁਣ, ਸਾਰੇ ਸੰਸਾਰ ਵਿੱਚ ਨਾਮ ਦੀ ਵਰਖਾ ਹੋਵੇ। ਜੋ ਹਰ ਦਾਸਨ ਕੀ ਉਸਤਤ ਹੈ, ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵਦੀ, ਜਨ ਕਾ ਜੈਕਾਰ ਕਰਾਈ। ਜਿਹੜੀ ਹਰੀ ਦੇ ਸੇਵਕਾਂ ਦੀ ਵਡਿਆਈ ਹੈ, ਉਹ ਹਰੀ ਦੀ ਵੀ ਵਡਿਆਈ ਹੈ। ਹਰੀ ਨੂੰ ਆਪਣੀ ਵਡਿਆਈ ਚੰਗੀ ਲੱਗਦੀ ਹੈ। ਇਸੇ ਕਰਕੇ ਹੀ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਹਾਂ। ਇਸੇ ਕਰਕੇ ਹੀ ਗੁਰੂ ਸਾਹਿਬ ਸਾਨੂੰ ਵਾਰ-ਵਾਰ ਪਰਮਾਤਮਾ ਦੇ ਗੁਣ ਗਾਉਣ ਦੇ ਲਈ ਪ੍ਰੇਰਿਤ ਕਰਦੇ ਹਨ, ਕਿਉਂਕਿ ਪਰਮਾਤਮਾ ਨੂੰ ਆਪਣੇ ਗੁਣਾਂ ਦਾ ਗਾਣ ਚੰਗਾ ਲੱਗਦਾ ਹੈ, ਪਰਮਾਤਮਾ ਨੂੰ ਆਪਣੀ ਵਡਿਆਈ ਚੰਗੀ ਲੱਗਦੀ ਹੈ। ਤੇ ਕਿਉਂਕਿ ਸੇਵਕਾਂ ਦੀ ਵਡਿਆਈ ਪਰਮਾਤਮਾ ਦੀ ਵਡਿਆਈ ਹੈ, ਇਸ ਕਰਕੇ ਪਰਮਾਤਮਾ ਸੇਵਕਾਂ ਨੂੰ ਵਡਿਆਈ ਬਖਸ਼ਦਾ ਹੈ, ਸੇਵਕਾਂ ਦੀ ਜੈ ਜੈਕਾਰ ਕਰਾ ਦਿੰਦਾ ਹੈ। ਸੇਵਕਾਂ ਦੀ ਜੈ ਜੈਕਾਰ ਹੋਏਗੀ ਤੇ ਪਰਮਾਤਮਾ ਦੀ ਜੈ ਜੈਕਾਰ ਹੋਏਗੀ। ਸੋ ਹਰ ਜਨ ਨਾਮ ਧਿਆਏਂਦਾ, ਹਰ ਹਰ ਜਨ ਇੱਕ ਸਮਾਨ। ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ। ਹਰੀ ਦਾ ਦਾਸ ਉਹ ਹੈ ਜੋ ਹਰੀ ਦਾ ਨਾਮ ਸਿਮਰਦਾ ਹੈ। ਹਰੀ ਤੇ ਹਰੀ ਦਾ ਸੇਵਕ ਇੱਕ ਰੂਪ ਹਨ। ਆਪਾਂ ਪਿੱਛੇ ਗੱਲ ਕੀਤੀ ਕਿ ਇਹ ਰਿਸ਼ਤਾ ਜਿਹੜਾ ਹੈ ਇਹ ਇੱਕ ਪੱਧਰ ਤੇ ਹੈ, ਇੱਕ ਰੂਪ ਹੈ, ਦੋਨੋਂ ਇੱਕ ਰੂਪ ਹਨ, ਕੋਈ ਕਿਸੇ ਤੋਂ ਉੱਚਾ ਨਹੀਂ। ਅਸਲ ਦੇ ਵਿੱਚ ਦੁਨਿਆਵੀ ਸੰਦਰਭ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਜੇ ਕੋਈ ਕਿਸੇ ਦੇ ਅਧੀਨ ਹੈ, ਇਹਦਾ ਮਤਲਬ ਕਿ ਇੱਕ ਉੱਚਾ ਇੱਕ ਨੀਵਾਂ ਹੈ। ਪਰਮਾਤਮਾ ਦਾ ਤੇ ਪਰਮਾਤਮਾ ਦੇ ਸੇਵਕ ਦਾ ਰਿਸ਼ਤਾ ਪ੍ਰੇਮ ਦਾ ਰਿਸ਼ਤਾ ਹੈ। ਦੋਨਾਂ ਦੇ ਵਿੱਚੋਂ ਕੋਈ ਉੱਚਾ ਤੇ ਕੋਈ ਨੀਵਾਂ ਨਹੀਂ, ਦੋਨੋਂ ਬਰਾਬਰ ਨੇ, ਇੱਕ ਰੂਪ ਨੇ, ਦੋਨੋਂ ਇੱਕ ਦੂਜੇ ਦੇ ਅਧੀਨ ਨੇ। ਹੇ ਹਰੀ, ਹੇ ਭਗਵਾਨ, ਦਾਸ ਨਾਨਕ ਤੇਰਾ ਸੇਵਕ ਹੈ, ਇਸ ਸੇਵਕ ਦੀ ਵੀ ਲਾਜ ਰੱਖ ਤੇ ਆਪਣੇ ਨਾਮ ਦੀ ਦਾਤ ਦੇ। ਮਹਿਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੈ, ਤਿਸ ਬਿਨ ਰਹਿਣ ਨ ਜਾਈ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਹਰ ਰਸ ਰਸਨ ਰਸਾਈ। ਉਸ ਸੱਚੇ ਹਰੀ ਨੇ ਨਾਨਕ ਦੇ ਹਿਰਦੇ 'ਚ ਪ੍ਰੇਮ ਪੈਦਾ ਕੀਤਾ ਤੇ ਹੁਣ ਨਾਨਕ ਦਾ ਉਸ ਪਰਮਾਤਮਾ ਤੋਂ ਬਿਨਾਂ ਜਿਉਣਾ ਔਖਾ ਹੈ। ਸੋ ਜਿਸ ਸੇਵਕ ਦੇ ਹਿਰਦੇ 'ਚ ਪਰਮਾਤਮਾ ਦੇ ਪ੍ਰਤੀ ਪ੍ਰੇਮ ਪੈਦਾ ਹੋ ਜਾਵੇ, ਉਸ ਸੇਵਕ ਤੋਂ ਫਿਰ ਪਰਮਾਤਮਾ ਬਿਨਾਂ ਰਿਹਾ ਨਹੀਂ ਜਾਂਦਾ। ਸਤਿਗੁਰੂ ਮਿਲੈ ਤਾਂ ਪੂਰਾ ਪਾਈਐ। ਜੇ ਸਤਿਗੁਰੂ ਮਿਲ ਪਏ ਤਾਂ ਹੀ ਪੂਰਾ ਪ੍ਰਭੂ ਲੱਭ ਹੁੰਦਾ ਹੈ। ਤੇ ਜਦੋਂ ਪ੍ਰਭੂ ਲੱਭ ਜਾਏ ਤਾਂ ਸੇਵਕ ਦੀ ਜੀਭ ਹਰੀ ਨਾਮ ਦੇ ਸਵਾਦ ਦੇ ਵਿੱਚ ਰਸ ਜਾਂਦੀ ਹੈ। ਸੇਵਕ ਦੀ ਜ਼ੁਬਾਨ ਤੇ ਸਦਾ ਹੀ ਉਸ ਪਰਮਾਤਮਾ ਦੀ ਸਿਫਤ ਸਲਾਹ ਰਹਿੰਦੀ ਹੈ। ਪੌੜੀ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਹੇ ਹਰੀ, ਰਾਤ ਦਿਨੇ ਅੰਮ੍ਰਿਤ ਵੇਲੇ ਤੂੰ ਹੀ ਗਾਵਣ ਯੋਗ ਹੈ। ਸਾਰੇ ਜੀਵ ਜੰਤ ਤੇਰਾ ਹੀ ਨਾਮ ਸਿਮਰਦੇ ਹਨ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾ ਕੈ ਸੰਗ ਪਾਪ ਗਵਾਵਣਾ। ਹੇ ਪ੍ਰਮਾਤਮਾ, ਤੂੰ ਦਾਤਾਂ ਦੇਣ ਵਾਲਾ ਦਾਤਾਰ ਹੈ। ਸਾਰੇ ਜੀਵ ਤੇਰਾ ਹੀ ਦਿੱਤਾ ਹੋਇਆ ਖਾਂਦੇ ਹਨ ਤੇ ਭਗਤਾਂ ਦੀ ਸੰਗਤ ਦੇ ਵਿੱਚ ਜੁੜ ਕੇ ਆਪਣੇ ਪਾਪ ਦੂਰ ਕਰਦੇ ਹਨ। ਪਾਪ ਦੂਰ ਕਰਨੇ, ਆਪਾਂ ਬੜੇ ਵਾਰ ਇਹ ਗੱਲ ਸਿੱਖੀ ਹੈ। ਸੋ ਇਹਨੂੰ ਆਪਣਾ ਇਮਤਿਹਾਨ ਸਮਝੋ। ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਕਿ ਪਾਪ ਗਵਾਉਣੇ, ਪਾਪ ਦੂਰ ਕਰਨੇ ਦਾ ਕੀ ਅਰਥ ਹੈ। ਕਿਸੇ ਦੇ ਪਾਪ ਮਿਟ ਜਾਵਣ, ਕੀ ਮਤਲਬ ਹੈ ਇਸ ਗੱਲ ਦਾ, ਜ਼ਰੂਰ ਦੱਸਿਓ। ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਹੇ ਦਾਸ ਨਾਨਕ, ਉਹਨਾਂ ਭਗਤ ਜਨਾਂ ਤੋਂ ਸਦਾ ਸਦਕੇ ਹੋ, ਸਦਕੇ ਹੋ, ਜਿਨ੍ਹਾਂ ਦੀ ਸੰਗਤ ਦੇ ਵਿੱਚ ਜਾ ਕੇ ਪਾਪ ਮਿਟ ਜਾਂਦੇ ਨੇ, ਪਾਪ ਦੂਰ ਹੋ ਜਾਂਦੇ ਨੇ। ਸ਼ਲੋਕ ਮਹਿਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮ, ਸਤਿਗੁਰ ਕੀ ਪ੍ਰਤੀਤ ਨਾਹੀ। ਅੰਦਰ ਕਪਟ ਸਭ ਕਪਟੋ ਕਰ, ਜਾਣੈ ਕਪਟੇ ਖਪੈ ਖਪਾਹੀ। ਹੁਣ ਮਨਮੁਖਾਂ ਦੀ ਗੱਲ ਕਿ ਮਨਮੁਖ ਦੇ ਹਿਰਦੇ ਵਿੱਚ ਅਗਿਆਨ ਹੈ, ਉਹਦੀ ਅਕਲ ਹੋਸ਼ੀ ਹੁੰਦੀ ਹੈ, ਸਤਿਗੁਰੂ ਦੇ ਉੱਪਰ ਉਹਨੂੰ ਸਿਦਕ ਨਹੀਂ ਹੁੰਦਾ, ਯਕੀਨ ਨਹੀਂ ਹੁੰਦਾ। ਉਹਦੇ ਮਨ ਵਿੱਚ ਧੋਖਾ ਹੋਣ ਕਰਕੇ ਸੰਸਾਰ ਵੀ ਉਹਨੂੰ ਸਾਰਾ ਧੋਖਾ ਹੀ ਧੋਖਾ ਲੱਗਦਾ ਹੈ। ਸਾਰੇ ਸੰਸਾਰ ਦੇ ਵਿੱਚ ਉਹਨੂੰ ਧੋਖਾ ਹੀ ਵਰਤਦਾ ਦਿਖਦਾ ਹੈ। ਸਤਿਗੁਰ ਕਾ ਭਾਣਾ ਚਿਤ ਨਾ ਆਵੈ, ਆਪਣੇ ਸੁਆਏ ਫਿਰਾਹੀ। ਕਿਰਪਾ ਕਰੇ ਜੇ ਆਪਣੀ, ਤਾਂ ਨਾਨਕ ਸ਼ਬਦ ਸਮਾਹੀ। ਜਦੋਂ ਤੁਹਾਨੂੰ ਹਰ ਪਾਸੇ ਧੋਖਾ ਹੀ ਧੋਖਾ ਨਜ਼ਰ ਆ ਰਿਹਾ ਹੋਵੇ, ਹਰ ਪਾਸੇ ਇਹੀ ਦਿਖਦਾ ਹੋਵੇ ਕਿ ਹਰ ਕੋਈ ਖੁਦਗਰਜ਼ ਹੈ, ਹਰ ਕੋਈ ਇੱਕ ਦੂਜੇ ਨੂੰ ਲੁੱਟਣ ਦੀ ਤਾਕ 'ਚ ਹੈ, ਹਰ ਕਿਸੇ ਨੂੰ ਇਹ ਹੈ ਕਿ ਬਸ ਮੈਂ ਉੱਚਾ ਹੋ ਜਾਵਾਂ, ਮੈਂ ਅਮੀਰ ਹੋ ਜਾਵਾਂ, ਦੂਜਾ ਭਾਵੇਂ ਭੁੱਖਾ ਮਰਦਾ ਫਿਰੇ। ਜਦੋਂ ਇੱਦਾਂ ਦਾ ਮਾਹੌਲ ਤੁਹਾਡੇ ਆਸ-ਪਾਸ ਹੋਵੇ ਤੇ ਤੁਸੀਂ ਸੁਖੀ ਕਿਵੇਂ ਹੋ ਸਕਦੇ ਹੋ?
ਜਦੋਂ ਮਨਮੁਖ ਨੂੰ ਇੰਜ ਹੀ ਲੱਗਦਾ ਕਿ ਹਰ ਪਾਸੇ ਲੁੱਟ ਖਸੁੱਟ ਹੈ, ਤਾਂ ਉਹ ਦੁਖੀ ਰਹਿੰਦਾ, ਖੁਦ ਵੀ ਦੁਖੀ ਹੁੰਦਾ, ਹੋਰਨਾਂ ਨੂੰ ਵੀ ਦੁਖੀ ਕਰਦਾ। ਸਤਿਗੁਰ ਕਾ ਭਾਣਾ ਚਿੱਤ ਨਾ ਆਵੈ, ਸਤਿਗੁਰੂ ਦਾ ਹੁਕਮ ਉਹਦੇ ਚਿੱਤ 'ਚ ਨਹੀਂ ਆਉਂਦਾ। ਪ੍ਰਮਾਤਮਾ ਦੀ ਰਜ਼ਾ ਦਾ ਕਨਸੈਪਟ ਮਨਮੁਖ ਦੇ ਮਨ 'ਚ ਨਹੀਂ ਵਸਿਆ ਹੁੰਦਾ। ਜਿਹੜਾ ਸੇਵਕ ਹੈ ਉਹਦੇ ਮਨ 'ਚ ਪ੍ਰਮਾਤਮਾ ਦੀ ਰਜ਼ਾ ਦਾ ਕਨਸੈਪਟ ਵਸਿਆ। ਉਹਨੂੰ ਪਤਾ ਹੈ ਕਿ ਜੋ ਕੁਝ ਵੀ ਸੰਸਾਰ ਦੇ ਵਿੱਚ ਵਾਪਰ ਰਿਹਾ ਹੈ ਉਹ ਕੁਝ ਚੰਗਾ ਨਹੀਂ, ਮਾੜਾ ਨਹੀਂ, ਬਸ ਪ੍ਰਮਾਤਮਾ ਦੀ ਰਜ਼ਾ ਦੇ ਅਧੀਨ ਵਾਪਰ ਰਿਹਾ ਹੈ। ਇਸੇ ਲਈ ਪ੍ਰਭੂ ਦਾ ਸੇਵਕ ਸੁਰਖਰੂ ਰਹਿੰਦਾ, ਉਹ ਦੁਖੀ ਨਹੀਂ ਹੁੰਦਾ, ਕਿਉਂਕਿ ਜਿੱਥੇ ਮਨਮੁਖ ਨੂੰ ਸੰਸਾਰ ਦੇ ਵਿੱਚ ਧੋਖਾ ਵਰਤਦਾ ਦਿਖਦਾ ਹੈ, ਪ੍ਰਮਾਤਮਾ ਦੇ ਸੇਵਕ ਨੂੰ ਪ੍ਰਮਾਤਮਾ ਦੀ ਰਜ਼ਾ ਵਰਤਦੀ ਦਿਖਦੀ ਹੈ। ਮਨਮੁਖ ਆਪਣੀ ਗਰਜ ਪਿੱਛੇ ਭਟਕਦੇ ਫਿਰਦੇ ਨੇ। ਹੇ ਨਾਨਕ, ਜੇ ਹਰੀ ਆਪਣੀ ਮਿਹਰ ਕਰੇ ਤਾਂ ਹੀ ਉਹ ਗੁਰੂ ਦੇ ਸ਼ਬਦ ਵਿੱਚ ਲੀਨ ਹੁੰਦੇ ਨੇ, ਤਾਂ ਹੀ ਮਨਮੁਖ ਸੇਵਕ ਬਣਦੇ ਨੇ। ਮਹਿਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੈ, ਦੂਜੈ ਭਾਏ ਮਨੁਆ ਥਿਰ ਨਾਹੀ। ਅਨ ਦਿਨ ਜਲਤ ਰਹੈ ਦਿਨ ਰਾਤੀ, ਹਉਮੈ ਖਪੈ ਖਪਾਹੇ। ਮਾਇਆ ਦੇ ਮੋਹ ਵਿੱਚ ਗ੍ਰਸੇ ਹੋਏ ਮਨਮੁਖਾਂ ਦਾ ਮਨ ਮਾਇਆ ਦੇ ਪਿਆਰ ਦੇ ਵਿੱਚ ਇੱਕ ਥਾਂ ਨਹੀਂ ਟਿਕਦਾ। ਭਾਵ ਕਿ ਉਹਨਾਂ ਦੇ ਮਨ ਵਿੱਚ ਕੋਈ ਮਾਇਕ ਪਦਾਰਥ ਪਾਉਣ ਦੀ ਇੱਛਾ ਜਾਗਦੀ ਹੈ, ਉਹਦੇ ਪ੍ਰਤੀ ਉਹ ਕੰਮ ਕਰਦੇ ਨੇ, ਉਹਨੂੰ ਹਾਸਲ ਕਰ ਲੈਂਦੇ ਨੇ। ਤਾਂ ਹੁਣ ਇੱਥੇ ਉਹਨਾਂ ਨੂੰ ਟਿਕਾ ਆ ਜਾਣਾ ਚਾਹੀਦਾ, ਪਰ ਆਉਂਦਾ ਨਹੀਂ। ਫਿਰ ਕੋਈ ਹੋਰ ਪਦਾਰਥ ਦਿਖ ਜਾਂਦਾ ਹੈ, ਉਹਨੂੰ ਪ੍ਰਾਪਤ ਕਰਨ ਦੀ ਇੱਛਾ ਜਾਗ ਜਾਂਦੀ ਹੈ ਤੇ ਉਹਦੇ ਪ੍ਰਤੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਮਨਮੁਖ ਦਾ ਮਨ ਮਾਇਆ ਦੇ ਵਿੱਚ ਗ੍ਰਸਿਆ ਹੋਇਆ, ਇਸ ਕਰਕੇ ਉਹ ਇੱਕ ਥਾਂ ਟਿਕਦਾ ਨਹੀਂ। ਹਰ ਵੇਲੇ ਦਿਨ ਰਾਤ ਮਾਇਆ 'ਚ ਸੜਦੇ ਰਹਿੰਦੇ ਨੇ। ਅਹੰਕਾਰ ਦੇ ਵਿੱਚ ਆਪ ਵੀ ਦੁਖੀ ਹੁੰਦੇ ਆ, ਹੋਰਨਾਂ ਨੂੰ ਵੀ ਦੁਖੀ ਕਰਦੇ ਆ। ਅੰਤਰ ਲੋਭ ਮਹਾ ਗੁਬਾਰਾ, ਤਿਨ ਕੈ ਨਿਕਟ ਨ ਕੋਈ ਜਾਹੇ। ਓਏ ਆਪ ਦੁਖੀ ਸੁਖ ਕਬੂ ਨ ਪਾਵਹਿ, ਜਨਮ ਮਰੈ ਮਰ ਜਾਹੇ। ਉਹਨਾਂ ਦੇ ਅੰਦਰ ਲੋਭ ਰੂਪ ਵੱਡਾ ਹਨੇਰਾ ਹੁੰਦਾ ਹੈ, ਲੋਭੀ ਹੁੰਦਾ ਮਨਮੁਖ। ਕੋਈ ਮਨੁੱਖ ਉਹਨਾਂ ਦੇ ਨੇੜੇ ਨਹੀਂ ਢੁਕਦਾ, ਆਪਣੇ ਆਪ ਉਹ ਦੁਖੀ ਹੁੰਦੇ ਰਹਿੰਦੇ ਨੇ, ਉਹ ਕਦੇ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ, ਸਦਾ ਜੰਮਣ ਮਰਨ ਦੇ ਗੇੜ 'ਚ ਪਏ ਰਹਿੰਦੇ ਨੇ। ਨਾਨਕ ਬਖਸ਼ ਲਏ ਪ੍ਰਭ ਸਾਚਾ, ਜੇ ਗੁਰ ਚਰਨੀ ਚਿਤ ਲਾਹੇ। ਹੇ ਨਾਨਕ, ਜੇਕਰ ਮਨਮੁਖ ਗੁਰੂ ਦੇ ਚਰਨਾਂ ਦੇ ਵਿੱਚ ਚਿੱਤ ਜੋੜਨ ਤਾਂ ਸੱਚਾ ਹਰੀ ਉਹਨਾਂ ਨੂੰ ਬਖਸ਼ ਲਏ, ਪਰ ਉਹ ਗੁਰੂ ਦੇ ਚਰਨਾਂ ਵਿੱਚ ਚਿੱਤ ਤਦੋਂ ਹੀ ਜੋੜਨਗੇ ਜੇ ਪ੍ਰਮਾਤਮਾ ਉਹਨਾਂ ਤੇ ਮਿਹਰ ਕਰੂਗਾ, ਜੇ ਪ੍ਰਮਾਤਮਾ ਨੇ ਉਹਨਾਂ ਦੇ ਲੇਖਾਂ ਦੇ ਵਿੱਚ ਇਹ ਲਿਖਿਆ ਹੋਵੇਗਾ। ਪੌੜੀ। ਸੰਤ ਭਗਤ ਪਰਵਾਣ ਜੋ ਪ੍ਰਭ ਭਾਇਆ, ਸੇਈ ਵਿਚਖਣ ਜੰਤ ਜਿਨੀ ਹਰ ਧਿਆਇਆ। ਜੋ ਮਨੁੱਖ ਪ੍ਰਭੂ ਨੂੰ ਪਿਆਰੇ ਹਨ, ਉਹ ਸੰਤ ਹਨ, ਭਗਤ ਹਨ, ਉਹੀ ਕਬੂਲ ਹਨ। ਵਿਚਖਣ ਤੋਂ ਭਾਵ ਹੈ ਸਿਆਣੇ। ਉਹ ਮਨੁੱਖ ਸਿਆਣੇ ਹਨ ਜੋ ਹਰੀ ਨਾਮ ਸਿਮਰਦੇ ਹਨ। ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ, ਸੰਤ ਜਨਾ ਕੀ ਧੂਰ ਮਸਤਕ ਲਾਇਆ। ਆਤਮਿਕ ਜੀਵਨ ਦੇਣ ਵਾਲਾ ਨਾਮ ਖਜ਼ਾਨਾ ਰੂਪ ਭੋਜਨ ਉਹ ਸਿਆਣੇ ਬੰਦੇ, ਉਹ ਸੰਤ ਮਨੁੱਖ ਖਾਂਦੇ ਹਨ। ਸੰਤਾਂ ਦੀ ਚਰਨ ਧੂੜ ਆਪਣੇ ਮੱਥੇ ਤੇ ਲਾਉਂਦੇ ਹਨ। ਨਾਨਕ ਭਏ ਪੁਨੀਤ ਹਰ ਤੀਰਥ ਨਾਇਆ। ਹੇ ਨਾਨਕ, ਇਹੋ ਜਿਹੇ ਮਨੁੱਖ ਹਰੀ ਦੇ ਭਜਨ ਰੂਪ ਤੀਰਥ ਤੇ ਨਹਾਉਂਦੇ ਨੇ ਤੇ ਪਵਿੱਤਰ ਹੋ ਜਾਂਦੇ ਨੇ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 652ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਪ੍ਰਮਾਤਮਾ ਦੇ ਸੇਵਕ ਅਤੇ ਪ੍ਰਮਾਤਮਾ ਦੇ ਵਿਚਲੇ ਰਿਸ਼ਤੇ ਨੂੰ ਗਹਿਰਾਈ ਤੋਂ ਜਾਣਿਆ। ਮਨਮੁਖ ਦਾ ਕਿੱਦਾਂ ਦਾ ਸੁਭਾਅ ਹੁੰਦਾ ਹੈ ਤੇ ਉਹਦੇ ਕਾਰਨ ਕੀ ਕੀ ਇਸ ਜਗਤ ਦੇ ਵਿੱਚ ਉਹਨੂੰ ਭੁਗਤਣਾ ਪੈਂਦਾ, ਅਸੀਂ ਇਹ ਵੀ ਜਾਣਿਆ। ਭਗਤਾਂ ਦੀ ਸੰਗਤ ਦੇ ਵਿੱਚ ਜਾ ਕੇ ਸਾਡੇ ਪਾਪ ਕੱਟੇ ਜਾਂਦੇ ਨੇ, ਇਹ ਜਾਣਿਆ। ਤੇ ਤੁਹਾਡੇ ਤੋਂ ਇਹ ਸਵਾਲ ਪੁੱਛਿਆ ਹੈ ਕਿ ਇਹ ਪਾਪ ਕਿਵੇਂ ਕੱਟੇ ਜਾਂਦੇ ਨੇ। ਉਮੀਦ ਕਰਦੇ ਹਾਂ ਤੁਸੀਂ ਜਵਾਬ ਜ਼ਰੂਰ ਦਿਓਗੇ। ਤੇ ਇਸ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।